ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਅੱਜ ਆਪਾਂ ਆਏ ਸੀ ਚੇਅਰਮੈਨ ਸਾਹਿਬ ਜੀ ਉਹਨਾਂ ਦੇ ਕੋਲ, ਸ਼ਰਨਜੀਤ ਸਿੰਘ ਗੋਗੀ ਚੇਅਰਮੈਨ ਸਾਹਿਬ, ਤੇ ਅੱਜ ਅਸੂ ਦੀ ਸ਼ੀਲਡ ਅਨਾਉਂਸ ਕਰਨ ਲੱਗੇ ਨੇ ਤੇ ਨਾਲੇ ਆਪਣੇ ਸਾਰੇ ਉਸਤਾਦ ਸਾਹਿਬਾਨ ਜੀ ਮੌਜੂਦ ਨੇ। ਆਓ ਲੈ ਚੱਲਦੇ ਹਾਂ ਚੇਅਰਮੈਨ ਸਾਹਿਬ ਕੋਲ ਤੇ ਸਾਰਿਆਂ ਨਾਲ ਕਰਦੇ ਹਾਂ ਗੱਲਾਂ ਬਾਤਾਂ, ਤੇ ਨਾਲ ਜਿੰਨੀ ਵੀ ਐਂਟਰੀ ਆ ਤੇ ਜਿਹੜੇ ਜਿਹੜੇ ਕਬੂਤਰ ਉੱਡਣੇ ਆ ਉਹ ਤੁਹਾਨੂੰ ਦੱਸਦੇ ਆ। ਆਓ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਹਲੋ ਜੀ, ਆਪਣੇ ਹਰਦੀਪ ਉਸਤਾਦ ਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ। ਇੱਧਰ ਆਪਣੇ ਸੰਜੂ ਉਸਤਾਦ ਜੀ, ਇੱਧਰ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ, ਸਤਿ ਸ਼੍ਰੀ ਅਕਾਲ ਉਸਤਾਦ ਜੀ। ਇੱਧਰ ਆਪਣੇ ਵੱਡੇ ਉਸਤਾਦ ਜੀ ਸਰਦਾਰ ਕੁਲਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ। ਇੱਧਰ ਆਪਣੇ ਵੱਡੇ ਉਸਤਾਦ ਜੀ ਡੀਐਸਪੀ ਸਾਹਿਬ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ। ਇੱਧਰ ਆਪਣੇ ਚੇਅਰਮੈਨ ਸਾਹਿਬ, ਠੀਕ ਹੈ ਜੀ, ਸ਼ਰਨਜੀਤ ਸਿੰਘ ਜੀ ਗੋਗੀ, ਠੀਕ ਹੈ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਟੂਰਨਾਮੈਂਟ ਉਡਾਇਆ ਜਾਏਗਾ ਤੇ ਅੱਗੇ ਵੀ ਉਡਾਇਆ ਗਿਆ ਵਾ ਤੇ ਬਹੁਤ ਸੋਹਣਾ ਉਡਾਇਆ ਗਿਆ ਵਾ ਟੂਰਨਾਮੈਂਟ ਜੀ, ਬਿਨਾਂ ਰੋਲੇ ਰੱਪੇ ਤੋਂ, ਠੀਕ ਹੈ ਜੀ। ਨਾਲ ਆਪਣੇ ਬਾਬਾ ਛੰਨੂ ਜੀ, ਵੱਡੇ ਉਸਤਾਦ ਜੀ ਹੋਣੀ, ਸਤਿ ਸ਼੍ਰੀ ਅਕਾਲ ਬਾਬਾ ਜੀ। ਨਾਲ ਆਪਣੇ ਰਿੰਪੀ ਵੀਰ ਜੀ ਹੋਣੀ, ਉਸਤਾਦ ਜੀ ਹੋਣੀ, ਲਾਲੀ ਵੀਰ ਜੀ, ਲਾਲੀ ਉਸਤਾਦ ਜੀ ਹੋਣੀ, ਠੀਕ ਹੈ ਜੀ। ਇੱਧਰ ਆਪਣੇ ਵੱਡੇ ਉਸਤਾਦ ਜੀ ਹੋਣੀ, ਕਾਲੇ ਉਸਤਾਦ ਜੀ ਹੋਣੀ ਵੈਲਡਿੰਗ ਵਾਲੇ। ਇੱਧਰ ਨਿਸ਼ਾਨ ਵੀਰ ਉਸਤਾਦੀ ਦੀ ਪੱਗ ਆ ਜੀ, ਉਸਤਾਦ ਦੇ ਅਹੁਦੇ ਤੇ ਆ, ਠੀਕ ਹੈ ਜੀ। ਇੱਧਰ ਰਾਣੇ ਵੀਰ ਜੀ ਹੋਣੀ ਉਸਤਾਦੀ ਦੇ ਅਹੁਦੇ ਤੇ ਆ ਜੀ, ਉਸਤਾਦੀ ਦੀ ਪੱਗ ਆ ਇਹਨਾਂ ਕੋਲ ਵੀ। ਸਤਿ ਸ਼੍ਰੀ ਅਕਾਲ ਵੀਰ ਜੀ। ਇੱਧਰ ਆਪਣੇ ਵੀਰ ਜੀ ਹੋਣੀ, ਇੱਧਰ ਆਪਣੇ ਰਿੱਕੀ ਵੀਰ ਜੀ, ਰਿੰਪੀ ਉਸਤਾਦ ਜੀ ਉਹਨਾਂ ਦਾ, ਠੀਕ ਹੈ ਜੀ, ਆਪਣੇ ਵੱਡੇ ਵੀਰ ਜੀ ਹੋਣੀ, ਠੀਕ ਹੈ ਜੀ। ਤੇ ਲੋ ਜੀ
ਫਿਊਚਰ ਦੇ ਖਿਡਾਰੀ, ਫਿਊਚਰ ਖਿਡਾਰੀ।
ਹਾਂਜੀ ਉਸਤਾਦ ਜੀ, ਅੱਜ ਜਿਹੜੀ ਆਪਾਂ ਸ਼ੀਲਡ ਅਨਾਉਂਸ ਕਰਨ ਜਾ ਰਹੇ ਹਾਂ ਜੀ, ਇਹ ਆਪਣੇ ਬੋਲੋ ਕਲੱਬ ਦਾ ਨਾਂ ਜੀ ਉਸਤਾਦ ਜੀ, ਜਿੱਦਾਂ ਕਿ ਇਹ ਵੈਸੇ ਸਾਰਿਆਂ ਨੂੰ ਪਤਾ ਹੀ ਹੈ, ਪਰ ਇੱਕ ਵਾਰੀ ਤੁਸੀਂ ਆਪਣੇ ਮੂੰਹੋਂ।
ਹਾਂਜੀ, ਇਹ ਆਲ ਅੰਮ੍ਰਿਤਸਰ ਪਿਜਨ ਕਲੱਬ ਤੇ ਬ੍ਰਦਰ ਪਿਜਨ ਪਿਜਨ ਕਲੱਬ ਵੱਲੋਂ ਸਾਂਝਾ ਟੂਰਨਾਮੈਂਟ ਉਡਾਇਆ ਜਾ ਰਿਹਾ ਜੀ ਅੱਸੂ ਦਾ, ਜੋ ਅੱਸੂ ਦੇ ਪਹਿਲੇ ਵਾਰ ਐਤਵਾਰ ਉਡਾਇਆ ਜਾਏਗਾ, ਜਿਸ ਵਿੱਚ ਆਲ ਅੰਮ੍ਰਿਤਸਰ ਪਿਜਨ ਕਲੱਬ ਤੇ ਬ੍ਰਦਰ ਪਿਜਨ ਕਲੱਬ ਦੇ ਸਾਰੇ ਖਿਡਾਰੀ ਹਿੱਸਾ ਲੈਣਗੇ।
ਅ, ਠੀਕ ਹੈ ਜੀ।
ਉਸ ਤੋਂ ਇਲਾਵਾ ਸਾਰੇ ਸ਼ਹਿਰ ਦੇ ਖਿਡਾਰੀ ਵੀ ਹਿੱਸਾ ਲੈਣਗੇ। ਜਿਸ ਖਿਡਾਰੀ ਨੇ ਐਂਟਰੀ ਲੈਣ ਦੇਣੀ ਹੋਵੇ, ਉਹ ਸਾਨੂੰ ਆ ਕੇ ਐਂਟਰੀ ਦੇ ਸਕਦਾ। ਪੱਚੀ ਸੌ ਪੱਚੀ ਸੌ ਰੱਖਣੀ ਕਿ ਤਿੰਨ ਹਜ਼ਾਰ।
ਤਿੰਨ ਹਜ਼ਾਰ, ਤਿੰਨ ਹਜ਼ਾਰ ਰੁਪਇਆ।
ਤਿੰਨ ਹਜ਼ਾਰ ਰੁਪਇਆ ਇਸ ਦੀ ਐਂਟਰੀ ਹੈ ਜੀ। ਅੱਸੂ ਦੇ ਪਹਿਲੇ ਐਤਵਾਰ ਇਹ ਟੂਰਨਾਮੈਂਟ ਉਡਾਇਆ ਜਾਏਗਾ ਜੀ। ਸਾਰੇ ਆਪਣੇ ਜਿੰਨੇ ਵੀ ਵੀਰ ਬੈਠੇ ਆ, ਸਾਰੇ ਵੱਡੇ ਉਸਤਾਦ ਭਾਜੀ ਹੋਣੀ ਬੈਠੇ ਆ, ਕੁਲਤਾਰ ਸਿੰਘ ਜੀ ਬੈਠੇ ਆ, ਸ਼ੰਨੂ ਬਾਬਾ ਜੀ ਬੈਠੇ ਆ, ਲਾਲ ਜੀ ਬੈਠੇ ਆ, ਰਿੰਪੀ ਭਾ ਬੈਠਾ, ਹਰਦੀਪ ਭਾਜੀ ਹੋਣੀ ਬੈਠੇ ਆ, ਸੰਜੂ ਭਾਜੀ ਆ, ਰਾਜੂ ਭਾਜੀ, ਸਾਰਿਆਂ ਦੇ ਸਹਿਯੋਗ ਨਾਲ ਜਿਸ ਤਰ੍ਹਾਂ ਪਿੱਛੇ ਵੀ ਟੂਰਨਾਮੈਂਟ ਬਹੁਤ ਵਧੀਆ ਉਡਾਇਆ ਗਿਆ, ਇਹ ਵੀ ਟੂਰਨਾਮੈਂਟ ਉਸੇ ਤਰ੍ਹਾਂ ਹੀ ਬਹੁਤ ਵਧੀਆ ਤਰੀਕੇ ਨਾਲ ਉਡਾਇਆ ਜਾਏਗਾ। ਧੰਨਵਾਦ ਜੀ।
ਇਨਾਮ
ਤੇ ਉਸਤਾਦ ਜੀ, ਦਾਇਰਾ ਕਿੱਥੋਂ ਕਿੱਥੋਂ ਤੱਕ ਲਿਆ ਜਾਏਗਾ ਜੀ?
ਇਹਦਾ ਦਾਇਰਾ ਹੈ ਜੀ ਬਾਈਪਾਸ ਦੇ ਲਾਗੇ ਲਾਗੇ ਜਿਹੜੇ ਦੋ ਚਾਰ ਕਿਲੋਮੀਟਰ ਦਾ ਏਰੀਆ, ਉਹਨਾਂ ਦੇ ਦਾਇਰਾ ਹੀ ਇਹਦਾ ਰੱਖਿਆ ਜਾਏਗਾ।
ਇਹ ਠੀਕ ਹੈ ਜੀ।
ਹਾਂਜੀ, ਬਾਈਪਾਸ ਦੇ ਲਾਗੇ ਲਾਗੇ ਦਾ ਜੀ, ਬਹੁਤੀ ਦੂਰ ਨਹੀਂ ਜੀ, ਬਾਈਪਾਸ ਦੇ ਲਾਗੇ ਲਾਗੇ ਦਾ ਹੀ ਦਾਇਰਾ
ਇਨਾਮਾਂ ਬਾਰੇ ਵੀ ਕੋਈ
ਠੀਕ ਹੈ ਜੀ।
ਜਿਹੜਾ ਰੱਖਿਆ ਜਾਏਗਾ।
ਇਨਾਮ ਕੀ ਕੀ ਦੇਣੇ?
ਤੇ
ਤੇ ਇਹਦੇ ਵਿੱਚ ਇਨਾਮ ਇਸ ਤਰ੍ਹਾਂ ਹੋਣਗੇ: ਇਕਵੰਜਾ ਹਜ਼ਾਰ, ਇਕੱਤੀ ਹਜ਼ਾਰ, ਹਾਂਜੀ, ਦੂਜਾ ਇਕੱਤੀ ਹਜ਼ਾਰ ਰੁਪਇਆ, ਤੀਸਰਾ ਨਾਮ ਇੱਕੀ ਹਜ਼ਾਰ ਰੁਪਇਆ, ਬਹਾਦਰ ਕਬੂਤਰ ਦਾ ਇਕਵੰਜਾ ਸੌ ਰੁਪਇਆ ਜੀ, ਤੇ ਜਿਹੜਾ ਬੱਚਾ ਉਹਦਾ ਤਿੰਨ ਹਜ਼ਾਰ ਰੁਪਇਆ।
ਫਸਟ ਇਨਾਮ ਇਕਵੰਜਾ ਹਜ਼ਾਰ ਰੁਪਈਆ, ਦੂਸਰਾ ਇਨਾਮ ਇਕੱਤੀ ਹਜ਼ਾਰ। ਠੀਕ ਹੈ ਜੀ। ਓਕੇ। ਤੇ ਬੱਚਾ ਉਸਤਾਦ ਜੀ ਕਿੰਨੀ ਕਲੀ ਦਾ?
ਉਹ ਬੱਚਾ ਤਿੰਨ ਤਿੰਨ ਪਰ ਦਾ ਹੋਏਗਾ ਜੀ।
ਠੀਕ ਹੈ ਜੀ। ਤੇ ਕਬੂਤਰ ਪੂਰੇ ਦੇਸੀ ਹੀ ਉਡਾਏ ਜਾਣਗੇ?
ਆ ਪਿਓਰ ਦੇਸੀ ਕਬੂਤਰ ਹੋਣਗੇ ਜੀ। ਜਿਸ ਦਾ ਵੀ ਕਬੂਤਰ ਵਿੱਚ ਮਿਕਸ ਜਾਂ ਮਲਵਈ ਸਾਬਤ ਹੋਏਗਾ, ਉਹਨੂੰ ਇਨਾਮ ਕੋਈ ਹਿੱਸਾ ਨਹੀਂ ਦਿੱਤਾ ਜਾਏਗਾ, ਉਹਨੂੰ ਬਿਲਕੁਲ ਇਨਾਮ ਨਹੀਂ ਦਿੱਤਾ ਜਾਏਗਾ।
ਇਮਾਨਦਾਰੀ ਨਾਲ ਕਬੂਤਰ ਡਾਉਣ ਸਾਰੇ, ਮਲਵਈ ਕੋਈ ਨਾ ਡਾਵੇ, ਨਾ ਕੋਈ ਮਿਕਸ ਡਾਵੇ, ਸਿਰਫ ਦੇਸੀ ਕਬੂਤਰ ਹੀ ਉੱਡਣ।
ਸਾਰੇ ਭਰਾ ਬਿਲਕੁਲ, ਹਾਂ
ਆ ਠੀਕ ਹੋ ਗਿਆ ਜੀ।
ਹਾਂ, ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਖਿਡਾਰੀਆਂ ਨੂੰ ਵੀ ਵਧੀਆ ਤਰੀਕੇ ਨਾਲ ਕਬੂਤਰਬਾਜੀ ਕਰੋ। ਇਹ ਮਲਵਈਆਂ ਮਲਵਈਆਂ ਦਾ ਜਿਹੜਾ ਖਹਿੜਾ ਛੱਡੋ ਤੇ ਦੇਸੀ ਪਿਓਰ
ਇਹਦੇ ਵਿੱਚ ਜਿਹੜਾ ਹਿੱਸਾ ਲਊਗਾ ਜੇਠ ਚ ਕਰ
ਜਿਹੜਾ
ਵਧੀਆ ਤਰੀਕੇ ਨਾਲ।
ਦਾ ਫੋਨ ਨਾ ਦੇ।
ਹੋਰ ਬੇਨਤੀ ਹੈ ਜੀ, ਜਿਹੜੇ ਖਿਡਾਰੀ ਇਸ ਸਾਡੇ ਜਿਹੜੇ ਅਸੂ ਦਾ ਕੱਪ ਆ ਉਹਦੇ ਵਿੱਚ ਹਿੱਸਾ ਲੈਣਗੇ, ਉਹਨਾਂ ਨੂੰ ਜੇਠ ਜੋ ਅਸੀਂ ਟੂਰਨਾਮੈਂਟ ਕਰਾਣੇ ਆ ਉਹਨਾਂ ਦੇ ਵਿੱਚ ਉਹ ਖਿਡਾਰੀਆਂ ਨੂੰ ਪਹਿਲ ਦਿੱਤੀ ਜਾਏਗੀ ਜੀ। ਉਹ ਪਹਿਲ ਦੇ ਆਧਾਰ ਤੇ ਉਹ ਖਿਡਾਰੀਆਂ ਨੂੰ ਅਸੀਂ ਛੱਤਾਂ ਜਿਹੜੇ ਜਿਹੜੇ ਸਾਨੂੰ ਛੱਤਾਂ ਦੇਣਗੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਦੇ ਕੋਠੇ ਲਏ ਜਾਣਗੇ ਜੇਠ ਦੇ ਵਿੱਚ ਹੀ।
ਛੱਤਾਂ ਲਈਆਂ ਜਾਣ।
ਤੇ ਉਸਤਾਦ ਜੀ, ਐਂਟਰੀ ਕਿੰਨੀ ਤਰੀਕ ਤੱਕ ਜਮ੍ਹਾਂ ਕਰਾਈਆਂ ਜਾਣ ਜੀ?
ਐਂਟਰੀਆਂ ਤੋਂ ਅਨਾਉਂਸ ਕਰ ਦਾਂਗੇ ਜੀ ਥੋੜੇ ਦਿਨਾਂ ਕਰ।
ਆ ਚਲੋ ਠੀਕ,
ਇਕੱਤੀ ਅਗਸਤ ਤੱਕ ਇਸ ਟੂਰਨਾਮੈਂਟ ਦੀਆਂ ਐਂਟਰੀਆਂ ਲਈਆਂ ਜਾਣਗੀਆਂ ਜੀ।
ਇਕੱਤੀ ਅਗਸਤ ਤੱਕ।
ਇਕੱਤੀ ਅਗਸਤ ਤੱਕ ਟੂਰਨਾਮੈਂਟ ਦੀਆਂ ਐਂਟਰੀਆਂ ਲਈਆਂ ਜਾਣਗੀਆਂ।
ਠੀਕ ਹੋ ਗਿਆ ਉਸਤਾਦ ਜੀ।
ਸੱਤ ਕਬੂਤਰ ਉਡਾਏ ਜਾਣਗੇ, ਛੇ ਦਾ ਟਾਈਮ ਹੋਏਗਾ, ਸੱਤ ਕਬੂਤਰ ਇਸ ਵਿੱਚ ਟਾਈਮ ਉਡਾਏ ਜਾਣਗੇ। ਸੱਤ ਵਜੇ ਦਾ ਪੱਲੇ ਦਾ ਟਾਈਮ ਹੋਏਗਾ।
ਠੀਕ ਹੈ ਜੀ। ਅੱਸੂ ਦੇ ਵਿੱਚ ਸੱਤ ਵਜੇ ਦਾ ਟਾਈਮ ਹੋਏਗਾ, ਜਿੱਦਾਂ ਕਿ ਉਸਤਾਦ ਜੀ ਹੋਣਾਂ ਨੇ ਕਿਹਾ।
ਹਾਂਜੀ
ਤੇ ਇਕੱਤੀ ਤਰੀਕ ਲਾਸਟ ਜੀ, ਕੋਈ ਵੀ
ਹਾਂਜੀ,
ਤੇ ਬਾਰਡਰ ਗਿਆਰਾਂ ਵਜੇ ਤੱਕ।
ਵੀਰ, ਠੀਕ ਹੈ ਜੀ, ਲਾਸਟ ਟਾਈਮ ਇਕੱਤੀ ਅਗਸਤ ਦਾ ਜੀ।
ਲਾਸਟ ਟਾਈਮ, ਲਾਸਟ ਟਾਈਮ। ਨਹੀਂ ਨਹੀਂ, ਕਬੂਤਰਾਂ ਦਾ ਨਹੀਂ।
ਸੱਤ ਤੋਂ
ਉਸਤਾਦ ਜੀ ਬਾਰਾਂ ਘੰਟੇ, ਸੱਤ ਤੋਂ ਸੱਤ।
ਸੱਤ ਤੋਂ ਸੱਤ, ਪੰਜ ਜੀ, ਸੱਤ ਤੋਂ ਸੱਤ ਜੀ ਜਿਹੜਾ ਟਾਈਮ ਹੋਏਗਾ, ਸੱਤ ਤੋਂ ਸੱਤ ਹੋਏਗਾ।
ਠੀਕ ਹੈ ਜੀ। ਤੇ ਉਸਤਾਦ ਜੀ, ਜਿਹਦਾ ਕਬੂਤਰ ਨਜ਼ਰ ਆਉਂਦਾ ਹੋਊਗਾ ਜੀ ਉਹ ਲਾਈਟਾਂ ਤੇ ਉਹ ਬਿਠਾ ਕੇ ਹਨਾ।
ਉਸਤਾਦ ਜੀ, ਝੰਡੀ ਦਾ ਕਲੀਅਰ ਕਰ। ਹਾਂ, ਉਹ ਭਾਵੇਂ ਅੱਠ ਵਜੇ, ਸਾਢੇ ਅੱਠ ਵਜੇ ਜਾਣ, ਉਹ ਉਹ ਤੇ ਮੌਸਮ
ਝੰਡੀ ਕਿੰਨੇ ਮਿੰਟ ਦੀ?
ਝੰਡੀ ਕਿੰਨੇ ਮਿੰਟ ਦੀ ਹੋਏਗੀ ਉਸਤਾਦ ਜੀ?
ਝੰਡੀ ਜਿਸ ਤਰ੍ਹਾਂ ਪਹਿਲਾਂ ਹੀ ਚੱਲਦਾ ਉਸ ਤਰ੍ਹਾਂ ਹੀ ਚੱਲੀ ਤੇ
ਨਹੀਂ, ਦੋ ਮਿੰਟ
ਦੋ
ਦੋ ਮਿੰਟ ਦੀ ਚੱਲਦੀ ਹੈ ਜੀ।
ਅੱਜੇ ਅੱਜੇ ਮਿੰਟ ਦੀ, ਦੋ ਮਿੰਟ ਦੀ ਤਾਂ ਬੰਦਾ ਹਾਕਰ ਮਾਰ ਸਕਦਾ, ਤਾਲੀ ਮਾਰ
ਮਿੰਟ ਦੀ, ਦੋ ਮਿੰਟ ਦੀ,
ਨਹੀਂ ਨਹੀਂ, ਉਹ ਨਹੀਂ
ਸਕਦਾ।
ਦੋ ਮਿੰਟ ਦੀ ਝੰਡੀ
ਨਹੀਂ ਨਹੀਂ, ਰਹਿਣ ਦਿਓ ਭਾਜੀ, ਉਹ ਸਿਸਟਮ।
ਹਾਂਜੀ ਉਸਤਾਦ ਜੀ, ਝੰਡੀ ਜਿਹੜੀ ਆਪਾਂ ਕਹਿ ਰਹੇ ਹਾਂ, ਕਿੰਨੇ ਚਿਰ ਦੀ ਝੰਡੀ ਹੋਏਗੀ ਉਸਤਾਦ ਜੀ?
ਉਹ ਦੋ ਮਿੰਟ ਦੀ ਝੰਡੀ ਹੋਏਗੀ ਜੀ।
ਤੇ
ਠੀਕ ਹੈ ਜੀ।
ਪੰਜ ਮਿੰਟ ਬਾਅਦ ਖੁੱਡਾ ਖੋਲਿਆ ਜਾਏਗਾ ਤੇ ਕੱਲਾ ਬੰਦਾ ਝੰਡੀ ਮਾਰੇਗਾ।
ਇਕੱਲਾ ਬੰਦਾ ਹੀ ਮਾਰੇਗਾ।
ਠੀਕ ਹੈ ਜੀ। ਕਈ ਖੁ
ਪਿੱਛੇ ਜੇ ਕੋਈ ਸ਼ਿਕਾਇਤਾਂ ਆਈਆਂ ਸੀ, ਦੋ ਦੋ ਬੰਦਿਆਂ ਨੇ ਵੀ ਝੰਡੀ ਮਾਰੀ, ਉਹ ਜਿਹੜਾ ਦੋ ਬੰਦਾ ਝੰਡੀ ਮਾਰਨਗੇ, ਜੇ ਨਹੀਂ ਮੰਨੇਗਾ ਤੇ ਉਹ ਕੋਠਾ ਫਿਰ ਅਸੀਂ ਕੱਟ ਦਿਆ ਕੱਟ ਕੱਟਿਆ ਜਾਏਗਾ ਜੀ।
ਬਿਲਕੁਲ ਸਹੀ ਹੈ।
ਆ ਠੀਕ ਹੋ ਗਿਆ ਜੀ।
ਤੇ ਕਬੂਤਰ ਬਾਹਰ
ਕਬੂਤਰ ਕੱਟੇ ਬਾਹਰ ਕਿੰਨੇ ਛੱਡੇ ਜਾਣੇ ਕਿ ਉਸਤਾਦ ਜੀ?
ਉਹ ਤੇ ਦਸ ਕੱਟੇ ਤੇ ਦਸ ਚਾਰ ਪਰ ਛੱਡ ਕੇ ਬੰਨ ਦੇ,
ਤੇ ਉਹੀ ਜਿੱਦਾਂ ਕਿ ਪਹਿਲਾਂ ਵੀ ਘੰਟਾ
ਜਿਸ ਤਰ੍ਹਾਂ ਪਿਛਲੇ ਪਿਛਲਾ ਢਾਇਆ ਜੀ ਉਸ ਤਰ੍ਹਾਂ ਹੀ।
ਦਾਣਾ ਦਾਣਾ ਪਾਣੀ ਪਾਣ ਦਾ ਟਾਈਮ ਬੋਲ ਦੋ।
ਬਾਅਦ ਕਬੂਤਰ ਉੱਡ ਗਿਆ ਤੇ ਕੋਠਾ ਕੱਟਿਆ ਜਾਏਗਾ ਜੀ। ਦਾਣਾ ਪਾਣੀ ਪਾਉਣ ਦਾ ਵੀ ਉਸਤਾਦ ਜੀ ਟਾਈਮ ਬੋਲ ਦਿਓ ਜੀ।
ਦਾਣਾ ਤਾਂ ਆਮ ਬਾਰਾਂ ਵਜੇ ਚੱਲਦਾ ਜੀ, ਬਾਰਾਂ ਵਜੇ ਦਾ ਟਾਈਮ
ਬਾਰਾਂ ਵਜੇ ਚੱਲਦਾ, ਬਾਰਾਂ।
ਹਾਂਜੀ, ਬਾਰਾਂ ਵਜੇ ਦਾ ਚੱਲਦਾ ਵੀ ਆ ਤੇ ਬਾਰਾਂ ਵਜੇ ਦਾ ਟਾਈਮ ਵੀ ਆ ਜੀ।
ਹੁੰਦਾ ਦਾਣਾ ਪਾਣੀ ਪਾਉਣ ਦਾ। ਹਾਂ, ਬਾਰਾਂ ਵਜੇ ਦਾਣਾ ਪਾਣੀ ਪਾਉਣ ਦਾ ਟਾਈਮ ਹੈ ਜੀ। ਤੇ ਸ਼ਾਮ ਦਾ
ਲੋ ਜੀ, ਬਾਰਾਂ ਵਜੇ ਆਪਣਾ ਟਾਈਮ ਜੀ।
ਸ਼ਾਮ ਦਾ ਕੋਈ ਟਾਈਮ ਨਹੀਂ।
ਸ਼ਾਮੀ ਚਾਰ ਪੰਜ ਵਜੇ ਵੀ ਬੰਦੇ ਆ।
ਨਹੀਂ ਨਹੀਂ, ਉਦੋਂ ਉਹ ਤੋਂ ਪੰਜ ਮਿੰਟ ਬਾਅਦ ਖੁੱਡਾ ਖੋਲਣਾ, ਉਹਦੇ
ਉਹ
ਆ ਠੀਕ ਹੈ ਜੀ।
ਚ ਕੱਟੇ ਕਬੂਤਰ ਜਾਂ ਬੱਝੇ ਕਬੂਤਰ ਜਿੰਨੇ ਵੀ ਕੋਈ ਖਿਡਾਰੀ ਬਾਹਰ ਛੱਡੇਗਾ, ਉਹ ਸ਼ਾਮ ਤੱਕ ਅਖੀਰਲਾ ਕਬੂਤਰ ਬੈਠਣ ਤੱਕ ਉਹੀ ਹੀ ਰਹਿਣਗੇ।
ਹਾਂਜੀ,
ਇਹ ਨਹੀਂ ਆ ਕਿ ਸਵੇਰੇ ਦਸ ਦਸ ਕੱਢ ਲਏ ਆ ਤੇ ਤਿੰਨ ਵਜੇ ਆ ਤੇ ਹੁਣ ਕਬੂਤਰਾਂ ਨੂੰ ਛੇੜ ਚਾਹੀਦੀ ਆ ਤੇ ਆਪਾਂ ਜਾਲ ਭਰ ਲਈਏ। ਉਹ ਕਿਸੇ ਨੂੰ ਅਲਾਓ ਨਹੀਂ, ਸਵੇਰੇ ਹੀ ਸਾਰੇ ਕੱਢ ਲਵੇ, ਚਾਹੇ ਸਵੇਰੇ ਦਸ ਕੱਢ ਲਵੇ, ਉਹ ਐਂਡ ਤੱਕ ਉਨੇ ਹੀ ਕਬੂਤਰ ਬਾਹਰ ਰਹਿਣਗੇ।
ਆ ਠੀਕ ਹੈ ਜੀ।
ਦਾਣਾ ਪਾਣੀ ਜੇ ਅੰਦਰ ਹੈ ਤੇ ਪੰਜ ਵਜੇ ਅੰਦਰ ਹੀ ਦਾਣਾ ਪਾ ਸਕਦਾ, ਅੰਦਰ ਪਾਏਗਾ, ਜਾਲ ਵਾਲਿਆਂ ਨੂੰ ਜਾਲ 'ਚ ਪਾ ਦੇਗਾ, ਸਾਰੇ ਬਾਹਰ ਨਹੀਂ ਕੱਢੇ ਜਾਣਗੇ।
ਠੀਕ ਹੋ ਗਿਆ।
ਕਿਉਂਕਿ ਇਹ ਸ਼ਿਕਾਇਤਾਂ ਆਉਂਦੀਆਂ ਵੀ ਛੇੜਾਂ ਲਾਉਂਦੇ ਆ ਜਾਲ ਦੇ ਵਿੱਚ ਛੱਡ ਕੇ। ਇਹਨੂੰ ਕੰਟਰੋਲ ਕਰਨ ਲਈ ਜਿਹੜਾ ਇਹ ਨਵਾਂ ਆਪਾਂ ਇੱਕ ਨਵਾਂ ਉਪਰਾਲਾ ਕੀਤਾ, ਜਿਹੜੇ ਸਾਰੇ ਮੇਰੇ ਭਰਾ ਬੜੇ ਪਿਆਰ ਮੁਹੱਬਤ ਨਾਲ ਮੰਨਣਗੇ ਤੇ ਇਹਨੂੰ ਸਿਰੇ ਚਾੜਨਗੇ।
ਉਪਰਾਲਾ ਬਹੁਤ ਵਧੀਆ।
ਠੀਕ ਹੋ ਗਿਆ ਜੀ। ਹਾਂਜੀ ਉਸਤਾਦ ਜੀ।
ਅੱਜ ਆਪਾਂ ਸਾਰਿਆਂ ਨੇ ਅਹ, ਉਸਤਾਦ ਅਹ, ਦੀ ਰਹਿਨੁਮਾਈ ਹੇਠ ਉਸਤਾਦ ਸਾਹਿਬਾਨਾਂ ਦੀ ਵਧੀਆ ਅੱਜ ਇੱਕ ਮੀਟਿੰਗ ਕੀਤੀ ਹੈ ਤੇ ਅੱਸੂ ਦਾ ਕੱਪ ਜਿਹੜਾ ਅਨਾਉਂਸ ਕੀਤਾ ਵਾ, ਨਾਮ ਇਹਨਾਂ ਨੇ ਸਾਰੇ ਦੱਸਤੇ ਆ। ਸੱਤ ਕਬੂਤਰ ਉਡਾਏ ਜਾਣਗੇ, ਛੇਆਂ ਦਾ ਟਾਈਮ ਹੋਏਗਾ, ਤਿੰਨ ਚਾਰ ਕਲੀ ਦਾ ਜਿਹੜਾ ਬੱਚਾ ਹੋਏਗਾ ਉਹਨੂੰ, ਹਾਂਜੀ, ਉਹਨੂੰ ਅਹ, ਜੇ ਉਹ ਅਹ, ਅਹ, ਜੋ ਵੀ ਨਾਮ ਇਹਨਾਂ ਨੇ ਰੱਖਿਆ ਵੀ ਹਿੱਟ ਆਊਗਾ ਤੇ ਉਹਨੂੰ ਇਨਾਮ ਦਿੱਤਾ ਜਾਊਗਾ।
ਤਿੰਨ ਕਰੀ ਤਿੰਨ ਕਰੀ
ਹਿੱਟ ਕਬੂਤਰ ਦਾ ਵੀ ਇਨਾਮ ਹੈ ਔਰ ਮੇਰੇ ਵੱਲੋਂ ਇੱਕ ਸਪੈਸ਼ਲ ਇਨਾਮ ਹੈ ਜੀ। ਉਹਦੇ ਵਿੱਚ ਆਪਾਂ ਜੇਠ ਅਹ, ਦੇ ਅੱਸੂ ਦੇ ਪਹਿਲੇ ਹਫਤੇ ਦੇ ਵਿੱਚ ਜਦੋਂ ਉਡਾਣੀ ਹੈ, ਜਿਹੜੇ ਪਾਰਟੀਸਪੇਟ ਕਰਨਗੇ ਉਹਦੇ ਵਿੱਚ ਉਹਨਾਂ 'ਚ ਦੋ ਬੱਚਿਆਂ ਦਾ ਆਪਾਂ ਅਹ, ਇੱਕ ਵੱਖਰਾ ਟੂਰਨਾਮੈਂਟ ਕਰਾਵਾਂਗੇ, ਜਿਹਦੀ ਐਂਟਰੀ ਫੀਸ ਕੋਈ ਨਹੀਂ ਹੋਏਗੀ। ਫਸਟ, ਸੈਕਿੰਡ, ਥਰਡ ਵਾਲੇ ਨੂੰ ਉਹਦੇ ਵਿੱਚ ਸਪੈਸ਼ਲ ਇਨਾਮ ਦਿੱਤੇ ਜਾਣਗੇ, ਦਿੱਤੀ ਸ਼ੀਲਡਾਂ ਜਾਣਗੀਆਂ ਜੀ। ਉਹ ਇੱਕ ਸਿਰਫ ਪ੍ਰਮੋਟ ਕਰਨ ਵਾਸਤੇ ਅਹ, ਬੱਚਿਆਂ ਦੀ ਕਬੂਤਰਬਾਜੀ ਨੂੰ। ਦੋ ਬੱਚੇ ਸੱਤ ਤੋਂ ਇਲਾਵਾ ਉਹਦੇ ਵਿੱਚ ਸੱਤਾਂ ਦੇ ਵਿੱਚ ਵੀ ਉਡਾ ਸਕਦਾ ਤੇ ਸੱਤਾਂ ਤੋਂ ਇਲਾਵਾ ਵੀ ਦੋ ਬੱਚੇ ਉਡਾ ਸਕਦਾ। ਉਹਨੂੰ ਫਸਟ, ਸੈਕਿੰਡ, ਥਰਡ ਨੂੰ ਉਹਨਾਂ ਨੂੰ ਉਸ ਇਨਾਮ ਦਿੱਤਾ ਜਾਊਗਾ ਜਿਹੜਾ ਇਹਦੇ ਵਿੱਚ ਪਾਰਟੀਸਪੇਟ ਕਰਨਗੇ, ਅਹ, ਅੱਸੂ ਵਾਲੇ ਕੱਪ 'ਚ, ਸੀਨੀਅਰ ਕੱਪ ਦੇ ਵਿੱਚ ਪਾਰਟੀਸਪੇਟ ਕਰਨਗੇ।
ਨਹੀਂ,
ਚਾਰ ਕਲੀ ਤੋਂ ਥੱਲੇ ਬੱਚੇ ਹੋਣਗੇ ਜੀ, ਚਾਹੇ ਉਹ ਸੱਤਾਂ 'ਚ ਉਡਾ ਲੇ, ਚਾਹੇ ਉਹ ਦੋ ਬੱਚੇ ਐਕਸਟਰਾ ਉਡਾ ਲੇ।
ਮਤਲਬ ਸੱਤ ਐਕਸਟਰਾ ਤੇ ਦੋ ਐਕਸਟਰਾ ਵੀ ਉਡਾ ਸਕਦਾ ਉਹ ਬੱਚੇ।
ਦੋ ਐਕਸਟਰਾ ਸਿਰਫ ਬੱਚੇ ਜੀ, ਸਿਰਫ ਬੱਚੇ, ਹਾਂਜੀ।
ਹਾਂਜੀ ਹਾਂਜੀ, ਬੱਚੇ ਬੱਚੇ ਬਿਲਕੁਲ।
ਉਹਨਾਂ ਮੋੜ
ਉਹਨਾਂ ਨੂੰ ਉਹਨਾਂ ਨੂੰ ਮੋਹਰ ਵੱਖਰੀ ਲਾਈ ਜਾਏਗੀ
ਉਹਨਾਂ ਨੂੰ ਮੋਹਰ ਵੱਖਰੀ ਲੱਗੀ।
ਅ, ਠੀਕ ਹੈ ਜੀ।
ਤੇ ਉਹਨਾਂ ਨੂੰ ਫਸਟ, ਸੈਕਿੰਡ, ਥਰਡ ਨੂੰ ਸ਼ੀਲਡਾਂ ਦਿੱਤੀਆਂ ਜਾਣਗੀਆਂ ਜੀ।
ਅ, ਠੀਕ ਹੈ ਜੀ।
ਸ਼ੁਕਰੀਆ ਜੀ।
ਤੇ
ਆ ਲਓ ਜੀ, ਉਸਤਾਦ ਜੀ ਹੋਣਾਂ ਨੇ ਦੋ ਬੱਚਿਆਂ ਦਾ ਅਨਾਉਂਸ ਕਰਤਾ ਜੀ, ਠੀਕ ਹੈ ਜੀ, ਤੇ
ਕੋਈ ਟਾਈਮ ਨੌ ਤੋਂ ਬਾਅਦ, ਦਸ ਤੋਂ ਬਾਅਦ ਬਹਿਣਗੇ, ਕੋਈ ਟਾਈਮ ਕੋਈ
ਨਹੀਂ, ਬੱਚਿਆਂ ਦਾ ਕੱਪ ਹੀ ਹੁਣ ਜੇ
ਉਹਨਾਂ ਦਾ ਉਹਨਾਂ ਦਾ ਜੋ ਵੀ ਹੋਊਗਾ, ਠੀਕ ਹੈ ਜੀ। ਉਹ ਜੀ ਉਸਤਾਦ ਜੀ ਹੋਣਾਂ ਨੇ ਇੱਕ ਫ੍ਰੀ ਵਾਲੀ ਦੋ ਬੱਚਿਆਂ ਦੀ ਅਨਾਉਂਸ ਕੀਤੀ ਜੇ, ਜਿਹਦੇ ਵਿੱਚ ਇਨਾਮ ਦਿੱਤੇ ਜਾਣਗੇ ਕੱਪ, ਠੀਕ ਹੈ ਜੀ, ਫਸਟ ਵਾਲੇ ਬੱਚੇ ਨੂੰ ਤੇ ਸੈਕਿੰਡ ਵਾਲੇ ਬੱਚੇ ਨੂੰ, ਠੀਕ ਹੈ ਜੀ।
ਫ੍ਰੀ ਐਂਟਰੀ ਦੇ ਫ੍ਰੀ ਐਂਟਰੀ ਦੇ ਵਿੱਚ ਫ- ਜਿਨ੍ਹਾਂ ਦੇ ਬੱਚਿਆਂ ਦਾ ਟੂਰਨਾਮੈਂਟ ਅਲੱਗ ਹੋਏਗਾ, ਉਹਨਾਂ ਬੱਚਿਆਂ ਦਾ ਟੂ- ਜਿਹੜਾ ਵਾ ਉਹ ਅਲੱਗ ਤੋਂ ਅ, ਮੋਹਰ ਲੱਗੇਗੀ।
ਹਾਂਜੀ, ਮੋਹਰ ਲੱਗੀ ਜਾਏਗੀ ਉਹਨਾਂ। ਹਾਂਜੀ,
ਉਹ ਟੂਰਨਾਮੈਂਟ ਇੱਕ ਅਲੱਗ ਆ, ਇਹਨਾਂ ਦਾ ਇੱਕ ਅਲੱਗ ਆ।
ਆ ਠੀਕ ਹੈ ਜੀ, ਠੀਕ ਹੈ ਜੀ। ਤੇ ਜਿਹਨੇ ਸੱਤ ਕਬੂਤਰ,
ਚਾਹੇ ਉਹਦੇ ਵਿੱਚ ਐਡਵਾਂਟੇਜ ਇਹ ਵਾ ਵੀ ਬੱਚੇ ਉਹ ਸੱਤਾਂ ਦੇ ਵਿੱਚ ਵੀ ਉਡਾ ਸਕਦਾ ਤੇ ਦੋ ਐਕਸਟਰਾ ਵੀ ਉਡਾ ਸਕਦਾ।
ਆ ਠੀਕ ਹੈ ਜੀ, ਓਕੇ, ਉਹਨੂੰ ਮਤਲਬ ਜਿਹੜੀ ਮੋਹਰ ਆ ਉਹ ਵੱਖਰੀ ਹੀ ਮੋਹਰ, ਬੱਚੇ ਲਈ ਮੋਹਰ ਵੱਖਰੀ ਹੀ ਬਣਾਈ ਜਾਏਗੀ।
ਟੂਰਨਾਮੈਂਟ ਇੱਕੋ ਦਿਨ ਦਾ ਹੋਏਗਾ। ਟੂਰਨਾਮੈਂਟ ਇੱਕੋ ਵੱਖਰੀ ਹੀ ਲੱਗੇਗੀ, ਹਾਂਜੀ।
ਓਕੇ, ਠੀਕ ਹੋ ਗਿਆ ਜੀ।
ਉਹ ਮੋਹਰਾਂ ਵੱਖਰੀਆਂ ਲੱਗਣਗੀਆਂ ਤੇ ਇਹ ਜਿਹੜੇ ਦੂਜੇ ਨੂੰ ਉਹਨਾਂ ਨੂੰ ਵੱਖਰੀਆਂ ਮੋਹਰਾਂ ਲੱਗਣਗੀਆਂ ਜੀ।
ਉਹਨਾਂ ਨੂੰ ਵੱਖਰੀਆਂ ਮੋਹਰਾਂ ਲੱਗਣਗੀਆਂ।
ਔਰ ਇੱਕ ਬੱਚਿਆਂ ਦਾ ਕੱਪ ਇਸ ਕਰਕੇ ਆ ਵੀ ਥੋੜਾ ਜਿਹਾ ਬੰਦਿਆਂ ਨੂੰ ਕਰੇਜ਼ ਹੁੰਦਾ, ਹੌਲੀ ਹੌਲੀ ਆਪਾਂ ਦੋ ਬੱਚੇ ਆ ਫਿਰ ਚਾਰ ਕਰਾਂਗੇ, ਫਿਰ ਇਨਾਮ ਵੀ ਵੱਧ ਰੱਖਾਂਗੇ, ਹੈਨਾ।
ਆ ਬਿਲਕੁਲ ਜੀ।
ਉਸ ਤੋਂ ਬਾਅਦ ਵਾ- ਕਾਫੀ ਜਿਹੜੇ ਆ ਉਹ ਸਪਾਂਸਰ ਹੋ ਜਾਣਗੇ ਇਹਨਾਂ ਦੇ ਵਿੱਚ ਇਨਾਮ ਵੀ। ਚਲੋ ਮੈਂ ਇਕਵੰਜਾ ਸੌ, ਇਕੱਤੀ ਤੇ ਦੋ ਹਜ਼ਾਰ ਰੁਪਈਆ, ਇੱਕੀ, ਇਕੱਤੀ ਤੇ ਇਕਵੰਜਾ ਫਸਟ, ਸੈਕਿੰਡ, ਥਰਡ ਵਾਲੇ ਸ਼ੀਲਡਾਂ ਦੇ ਨਾਲ ਦਿੱਤਾ ਜਾਏਗਾ ਬੱਚਿਆਂ ਦਾ, ਚਾਹੇ ਉਹ ਉਹਦੇ ਵਿੱਚ ਡਾਲੇ, ਚਾਹੇ ਉਹ ਐਕਸਟਰਾ ਡਾਲੇ।
ਆ ਠੀਕ ਹੈ ਜੀ,
ਐਕਸਟਰਾ
ਇਸ ਤੋਂ ਬਾਅਦ ਜਿਹੜੀਆਂ ਅਨਾਉਂਸਮੈਂਟਾਂ ਹੋਣਗੀਆਂ, ਕੁਝ ਮੇਰੇ ਐਨ ਆਰ I ਵੀਰ ਦੋਸਤ ਨੇ ਉਹ ਕਰਨਗੇ।
ਠੀਕ ਹੋ ਗਿਆ ਜੀ।
ਬਾਕੀ ਵੀ ਜਦੋਂ ਇਹ ਆਪਣੀ ਵੀਡੀਓ ਚੱਲੇਗੀ, ਕਾਫੀ ਮੈਨੂੰ ਪਤਾ ਵੀ ਸਪਾਂਸਰ ਇਹਦੇ ਵਿੱਚ ਬੱਚਿਆਂ ਦੀ ਸ਼ੀਲਡ ਦੇ ਵਿੱਚ ਹੋ ਜਾਣਾ। ਤੇ ਇਸ ਤੋਂ ਬਾਅਦ ਆਪਾਂ ਅ, ਅਗਲੇ ਅਗਲੇ ਜਿਹੜਾ ਕੰਪੀਟੀਸ਼ਨ ਉੱਡੇਗਾ ਅ, ਚੇਤਰ ਦਾ ਜਾਂ ਵਿਸਾਖ ਦਾ, ਉਹਦੇ ਵਿੱਚ ਪੰਜ ਪੰਜ ਬੱਚਿਆਂ ਦਾ ਵੀ ਅਨਾਉਂਸਮੈਂਟ ਕਰਾਂਗੇ, ਜਿੱਦਾਂ ਆਪਣੇ ਗੋਗੀ ਚੇਅਰਮੈਨ ਸਾਹਿਬ ਤੇ ਜਿੱਦਾਂ ਸਾਡੇ ਚੰਨੂ ਉਸਤਾਦ ਜੀ, ਅ, ਅ, ਆਪਣੇ ਉਸਤਾਦ ਜੀ ਦੇ ਜਿਹੜਾ ਬ੍ਰਦਰ ਪਿਜਨ ਕਲੱਬ ਆ, ਇਹਨਾਂ ਨਾਲ ਸਲਾਹ ਕਰਕੇ ਫਿਰ ਇੱਕ ਵਾਰ ਬੱਚਿਆਂ ਦਾ ਕੱਪ ਉਡਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂ, ਬਿਲਕੁਲ ਬਿਲਕੁਲ।
ਸ਼ੁਕਰੀਆ ਜੀ।
ਠੀਕ ਹੋ ਗਿਆ ਉਸਤਾਦ ਜੀ। ਲੋ ਜੀ ਲੋ ਜੀ, ਅਗਲੀ ਵੀਡੀਓ ਜਲਦ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।